ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਅਸੀਂ ਆਏ ਹਾਂ ਜੀ ਬਠਿੰਡੇ ਰੋਜ਼ ਗਾਰਡਨ ਦੇ ਕੋਲ ਇੱਕ ਮੇਲਾ ਲੱਗਿਆ ਹੋਇਆ ਹੈ ਤੇ ਮੇਲਾ ਦੇਖਣ ਲਈ, ਤੇ ਕਾਫੀ ਦਿਨਾਂ ਦਾ ਸੋਚ ਰਹੇ ਸੀ ਆਈਏ ਇੱਥੇ, ਤੇ ਅੱਜ ਸਬੱਬ ਬਣ ਗਿਆ ਇੱਥੇ ਆਉਣ ਦਾ।
ਤੇ ਅਸੀਂ ਕਿਹਾ ਅਸੀਂ ਤਾਂ ਮੇਲਾ ਦੇਖਣਾ ਹੀ ਹੈ, ਕਿਉਂ ਨਾ ਤੁਹਾਨੂੰ ਵੀ ਮੇਲਾ ਦਿਖਾ ਦਈਏ, ਮੇਲੇ ਦੇ ਵਿੱਚ ਕੀ ਕੁਝ ਹੈਗਾ ਹੈ।
ਹਾਂ ਬਿਲਕੁਲ ਜੀ, ਉਹ ਤਕਰੀਬਨ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਮੇਲੇ ਲੱਗਦੇ ਹੀ ਰਹਿੰਦੇ ਕਿਤੇ ਨਾ ਕਿਤੇ। ਵੈਸੇ ਇਹਨਾਂ ਨੇ ਐਂਟਰੀ ਬਹੁਤ ਵਧੀਆ ਬਣਾਈ ਹੋਈ ਹੈ ਨਾ, ਐਂਟਰੀ ਤੇ ਜਹਾਜ਼ ਬਣਾਇਆ ਹੋਇਆ, ਤੇ ਜਿਹੜੇ ਬੰਦੇ ਜਹਾਜ਼ ਤੇ ਨਹੀਂ ਚੜ੍ਹੇ ਅੱਜ ਤੱਕ ਨਾ, ਉਹ ਇੱਥੇ ਆ ਕੇ ਫੀਲਿੰਗ ਲੈ ਸਕਦੇ ਆ ਜਹਾਜ਼ ਵਿੱਚ ਚੜ੍ਹਨ ਦੀ। ਤੇ ਹਾਂਜੀ, ਆਜੋ ਚੱਲਦੇ ਹਾਂ ਆਪਾਂ, ਕਰਦੇ ਹਾਂ ਮੇਲੇ ਦੇ ਵਿੱਚ ਇੰਜੋਏ।
ਸਹੀ ਹੈ।
ਆਹ ਇਹਨਾਂ ਨੇ ਇੱਥੇ ਜਹਾਜ਼ ਬਣਾਇਆ ਹੋਇਆ ਜੀ, ਐਂਟਰੀ ਇਹ ਜਹਾਜ਼ ਦੇ ਵਿੱਚ ਦੀ ਹੁੰਦੀ ਹੈ, ਸਿੰਗਾਪੁਰ ਏਅਰਲਾਈਨਜ਼।
ਹੁਣ ਅਸੀਂ ਸਿੰਗਾਪੁਰ ਮੇਲਾ ਦਿਖਾਉਂਦੇ ਹਾਂ ਤੁਹਾਨੂੰ।
ਸਾਹਮਣੇ ਵਾਲੇ ਪਾਸੇ ਰੋਜ਼ ਗਾਰਡਨ ਰਹਿ ਗਿਆ ਜੀ, ਤੇ ਇੱਧਰਲੇ ਪਾਸੇ ਮੇਲਾ। ਤੇ ਮੇਲੇ ਦੀ ਚਾਲੀ ਰੁਪਏ ਐਂਟਰੀ ਹੈ ਜੀ ਪਰ ਪਰਸਨ, ਤੇ ਐਂਟਰੀ ਸਾਨੂੰ ਥੋੜੀ ਜਿਹੀ ਜ਼ਿਆਦਾ ਲੱਗੀ ਹੈ, ਵੀਹ ਕੁ ਰੁਪਏ ਹੁੰਦੀ ਹੈ ਵੈਸੇ ਪਹਿਲਾਂ, ਤੇ ਐਤਕੀ ਇਹਨਾਂ ਨੇ ਚਾਲੀ ਰੁਪਏ ਕੀਤੀ ਹੋਈ ਹੈ। ਤੇ ਐਂਟਰੀ ਤੇ ਬਣਾਏ ਹੋਏ ਨੇ ਆਈਫਲ ਟਾਵਰ। ਕਰਦੇ ਆਪਾਂ ਐਂਟਰੀ। ਵੈਸੇ ਤੁਸੀਂ ਇੱਧਰ ਦੀ ਵੀ ਐਂਟਰੀ ਕਰ ਸਕਦੇ ਹੋ, ਟਾਵਰ ਬਣੇ ਹੋਏ ਆ, ਪਤਾ ਨਹੀਂ ਕਿਹੜੇ ਦੇਸ਼ ਦੇ ਟਾਵਰ ਆ ਦੋ, ਪਰ ਆਪਾਂ ਜਹਾਜ਼ ਵਿੱਚ ਦੀ ਕਰਾਂਗੇ ਐਂਟਰੀ। ਅੱਜ ਦੇਖ ਤੈਨੂੰ ਜਹਾਜ਼ ਤੇ ਚੜਾਤਾ ਮੈਂ, ਹੈਂ ਹੁਣ ਨਾ ਕਹੀਂ ਜਹਾਜ਼ ਤੇ ਨਹੀਂ ਚੜੀ।
ਅੱਛਾ ਜੀ, ਠੀਕ ਹੈ।
ਇੱਧਰਲੇ ਪਾਸੇ ਪਾਇਲਟ ਸਾਹਿਬ ਬੈਠੇ ਆ,
ਓ ਹੋ ਹੋ,
ਇੱਧਰ ਪਬਲਿਕ ਹੈ। ਬਸ ਨਾਂ ਦਾ ਹੀ ਜਹਾਜ਼ ਆ ਵੀ ਇਹ ਕੋਈ ਬਾਹਲੀ ਫੀਲਿੰਗ ਨਹੀਂ ਆਉਂਦੀ ਜਹਾਜ਼ ਤੇ ਚੜ੍ਹ ਕੇ, ਪਰ ਇਹਨੂੰ ਜੈ ਵੀ ਇੱਥੇ ਖੜ ਕੇ ਮੇਲੇ ਦਾ ਵਿਊ ਵਧੀਆ ਦਿਸਦਾ। ਤੇ ਬਸ ਇੱਧਰ ਫਲੈਕਸ ਲਾਈ ਹੋਈ ਹੈ ਜਿਵੇਂ ਪੈਸੇਂਜਰ ਬੈਠੇ ਹੁੰਦੇ ਆ, ਤੇ ਹੋਰ ਕੁਛ ਹੈ ਨਹੀਂ ਖਾਸ। ਚਲੋ ਚੱਲੀਏ ਆਪਾਂ।
ਬਸ ਤੁਹਾਡਾ ਪਲਾਨ ਫੇਲ ਹੋ ਗਿਆ ਜੀ ਮੈਨੂੰ ਜਹਾਜ਼ ਤੇ ਝੂਟਾ ਦਵਾਉਣ ਦਾ।
ਇਹ ਇਕੱਲਾ ਡੈਮੋ ਸੀਗਾ ਹਜੇ, ਠੀਕ ਹੈ, ਅੱਗੇ ਅੱਗੇ ਤੈਨੂੰ ਬਥੇਰਾ ਘੁਮਾਊਂਗਾ ਮੈਂ, ਫਿਕਰ ਨਾ ਕਰ।
ਅੱਛਾ ਜੀ, ਠੀਕ ਹੈ।
ਇਹ ਕਲਾਕਾਰ ਜੀ ਐਂਟਰੀ ਤੇ ਖੜੇ ਹੋਏ ਆ। ਬਸ ਉਹੀ ਦੁਕਾਨਾਂ ਮੇਲੇ ਵਾਲੀਆਂ, ਖਾਣ ਪੀਣ ਵਾਲੀਆਂ, ਸ਼ਾਪਿੰਗ ਵਾਲੀਆਂ। ਆਪਾਂ ਇੰਝ ਕਰਦੇ ਹਾਂ, ਇੱਕ ਪਾਸੇ ਸ਼ੁਰੂ ਕਰ ਲੈਂਦੇ ਹਾਂ ਆਪਾਂ, ਤੇ ਸਾਰਾ ਗੇੜਾ ਦੇ ਦਿੰਦੇ ਮੇਲੇ ਦਾ, ਤੇ ਨਾਲੇ ਆਪਾਂ ਨੂੰ ਪਤਾ ਲੱਗ ਜੂ ਵੀ ਕੀ ਕੁਛ ਹੈਗਾ ਸਾਰਾ ਕੁਛ। ਠੀਕ ਹੈ, ਆਪਾਂ ਇੱਧਰੋਂ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ,
ਇੱਧਰ ਸਾਰਾ ਕਰੋਕਰੀ ਦਾ ਸਮਾਨ, ਤੇ ਇੱਧਰ ਆ ਗਿਆ ਜੀ ਫਰਨੀਚਰ ਵੰਨ ਸਵੰਨਾ। ਹਜੇ ਨਾ ਲਾਈਟਿੰਗ ਵਗੈਰਾ ਨਹੀਂ ਚੱਲੀ, ਜਦੋਂ ਹਨੇਰਾ ਹੋਇਆ ਉਦੋਂ ਚੱਲੂਗੀ ਲਾਈਟਿੰਗ ਵਗੈਰਾ ਤੇ ਉਦੋਂ ਹੋਰ ਵੀ ਸੋਹਣਾ ਲੱਗੂ। ਲੈਣਾ ਚਰਖਾ ਕੱਤ ਲਿਆ ਕਰੀ,
ਹਾਂਜੀ ਹਾਂ,
ਆ ਤੇਰਾ ਹਥਿਆਰ ਪਿਆ।
ਇਹ ਮੇਰਾ ਹਥਿਆਰ ਹੈ।
ਹੂੰ, ਕਿੰਨੇ ਦਾ ਵੀਰੇ ਇਹ ਵੇਲਣਾ?
सौ रुपए का।
ਸੌ ਰੁਪਏ ਦਾ।
ਕੱਲਾ ਵੇਲਣਾ ਤੇ ਚਕਲਾ ਬੜਾ ਵਧੀਆ ਬਣਿਆ ਹੋਇਆ ਨਾ। ਚਕਲਾ ਕਿੰਨੇ ਦਾ ਹੈ?
ये ढाई सौ।
ਚਲੋ ਵੇਲਣਾ ਤਾਂ ਆਪਾਂ ਕੀ ਕਰਨਾ ਐਵੇਂ ਹੈਗਾ, ਇੱਕ ਹੀ ਬਹੁਤ ਹੈ। ਹੈਂ ਹਾਂ ਆ ਦਿਖਾਉਂਦਾ ਬਾਈ, ਕਹਿੰਦਾ ਜੇ ਜਾਲੇ ਜੁਲੇ ਲਾਉਣ ਵਾਲੀ ਚੀਜ਼ ਲੈਣੀ ਤਾਂ ਲੈ ਲਓ, ਕਾਫੀ ਲੰਮੀ ਹੋ ਜਾਂਦੀ ਹੈ ਇਹ। ਕਿੰਨੇ ਫੁੱਟ ਲੰਮੀ ਹੋ ਜਾਂਦੀ ਹੈ?
ये दस फीट की हाइट पे है, पंखे, दरवाजे, जाले जुले सारा कुछ उतार रहा है।
ਠੀਕ ਹੈ।
बैंड करके पंखे साफ करो, जाले उतारो, कॉर्नर, खिड़कियां, एसी सारा कुछ साफ करो।
ਕਿੰਨੇ ਦਾ ਇਹ?
साढ़े तीन सौ।
ਸਾਢੇ ਤਿੰਨ ਸੌ ਦਾ। ਠੀਕ ਹੈ।
एक मैजिक टॉवल है, बहुत बढ़िया टॉवल है। आपकी ऐसे गाड़ी गुड़ी के लिए हो, क्रॉकरी, डाइनिंग टेबल, फ्रिज, अलमारी। ये कपड़ा है, वन ईयर की लाइफ है, वन टाइम में ड्राई एंड क्लीन कर रहा है। आपके किचन में भी काम आएगा, खाना बनाते समय कुछ भी गिरता है, ऑयल सॉस जान की कपड़े से उठाओगे फैलाएगा, मच्छर पैदा करेगा, ये सारी की सारी डस्ट उठाएगा। पानी में साफ कर दो, करता है बाहर निकलते इसमें सारा लोग है, पानी की बूंद नहीं निकलती। मन किया बाहर जाके इसका सारा का सारा पानी निकालो। ये
ਚਾਈਨੀਜ਼।
ਬ੍ਰਦਰ ਆਪਦੇ ਸਮਾਨ ਦੀ ਮਸ਼ਹੂਰੀ ਕਰ ਰਿਹਾ ਤੇ ਚੀਜ਼ਾਂ ਵਧੀਆ ਵੈਸੇ ਇਹ।
मेकअप पे भी करेगा, बालों को सुखाएगा, गाड़ी, फ्रिज, क्रॉकरी, टाइम टॉवल है।
ये कितने का है?
एक सौ बीस रुपए का है क्या मैडम? दो सौ रुपए के दो।
ਠੀਕ ਹੈ। ਤੇ ਇੱਧਰ ਸ਼ਾਵਰ ਚਲਾ ਛੱਡੇ ਠੰਡ 'ਚ, ਜੇ ਕੋਈ ਨਹਾਉਣ ਦਾ ਸ਼ੌਕੀਨ ਹੈਗਾ ਤਾਂ ਨਹਾ ਸਕਦਾ ਇੱਥੇ। ਚੱਲੀਏ ਜੀ ਅੱਗੇ।
ਹਾਂਜੀ, ਚਲੋ।
ਇੱਧਰ ਸਾਰਾ ਖਾਣ ਪੀਣ ਵਾਲਾ ਸਮਾਨ ਆ ਗਿਆ। ਹਾਲੇ ਤਾਂ ਹਾਲੇ ਤਾਂ ਕੋਈ ਇੱਛਾ ਨਹੀਂ ਖਾਣ ਪੀਣ ਦੀ, ਠਹਿਰ ਕੇ ਦੇਖਾਂਗੇ।
ਪੰਜਾਬੀ ਰਸੋਈ।
ਪਹਿਲਾਂ ਗੇੜੇ ਦੇ ਲਈਏ, ਗੇੜੇ ਦੇ ਕੇ ਫੇਰ ਹੀ ਭੁੱਖ ਲੱਗੂ।
ਫਿਰ ਭੁੱਖ ਲੱਗੂਗੀ।
ਕਿਵੇਂ ਕੁਝ ਲੈਣਾ ਇੱਥੋਂ ਕਿ ਬਸ ਦੇਖਣਾ ਹੀ ਹੈ?
ਦੇਖੀਏ ਤਾਂ ਸਹੀ, ਜੇ ਕੋਈ ਚੀਜ਼ ਪਸੰਦ ਆਊਗੀ ਫਿਰ ਲੈ ਲਾਂਗੇ।
ਆਉਂਦਾ ਕੁਝ ਪਸੰਦ?
ਆ ਵੀ ਤਾਂ ਮੈਨੂੰ ਪੂਰਾ ਢੋਡਾ ਹੋਊਗਾ।
ਤੇ ਇੱਧਰ ਬੱਚਿਆਂ ਵਾਲੀ ਕੋਟੀ ਪਸੰਦ ਹੋ ਰਹੀ ਹੈ। ਵੈਸੇ ਉਹ ਠੀਕ ਆ ਵਾਈਟ ਜੀ,
ਪਿੰਕ ਤਾਂ ਉਹਨੇ ਪਾਉਣੀ ਨਹੀਂ। ਚੇਂਜ ਹੋ ਜਾਊਗਾ ਜੇ ਚੇਂਜ ਕਰਨੀ ਹੋਊਗੀ ਤਾਂ।
ਲਿਆ ਵੀ। ਇੱਧਰ ਥੋੜੀ ਜਿਹੀ ਸ਼ਾਪਿੰਗ ਹੋ ਗਈ ਹੈ, ਬਾਕੀ ਅੱਗੇ ਦੇਖਦੇ ਆ ਕੀ ਕੁਝ ਕਰਦੇ ਆ। ਤੇ ਇੱਧਰ ਸਾਹਮਣੇ ਭੂਤ ਬੰਗਲਾ, ਤੇ ਭੂਤ ਬੰਗਲੇ ਦੇ ਨਾਲ ਹੀ ਇੱਧਰ ਸਟੇਜ ਲੱਗੀ ਹੋਈ ਹੈ, ਜੋ ਕਿ ਭੰਗੜਾ ਭੁੰਗੜਾ ਪਾਉਣ ਦਾ ਸ਼ੌਕੀਨ ਹੈ ਤੇ ਆਪਦੀ ਭੜਾਸ ਇੱਥੇ ਕੱਢ ਸਕਦਾ।
ਵੈਸੇ ਅੱਜ ਹੈਗਾ ਤਾਂ ਸ਼ਨੀਵਾਰ ਆ, ਪਰ ਇੰਨਾ ਰਸ਼ ਹਾਲੇ ਲੱਗ ਨਹੀਂ ਰਿਹਾ। ਜਾਂ ਤਾਂ ਜਿਵੇਂ ਜਿਵੇਂ ਸ਼ਾਮ ਹੋਊਗੀ, ਹਨੇਰਾ ਹੋਊਗਾ, ਤੇ ਉਵੇਂ ਉਵੇਂ ਰਸ਼ ਵਧੀ ਜਾਊਗਾ ਇੱਥੇ ਮੇਲੇ 'ਚ। ਕਿਵੇਂ ਆ ਨਿਸ਼ਾਨੇ ਵਾਲਾ ਆ ਗਿਆ, ਲਾਉਣੇ ਨਿਸ਼ਾਨੇ।
ਹਾਂ।
ਤੇ ਵੈਸੇ ਮੇਲੇ ਦੇ ਵਿੱਚ ਕੱਪੜੇ ਦੀਆਂ ਬਾਹਲੀਆਂ ਦੁਕਾਨਾਂ ਲੱਗੀਆਂ ਹੋਈਆਂ ਤੇ ਰੇਟ ਵੀ ਜਮਾਂ ਜਾਇਜ਼ ਆ, ਦੋ ਸੌ, ਢਾਈ ਸੌ, ਤਿੰਨ ਸੌ, ਚਾਰ ਸੌ, ਪੰਜ ਸੌ। ਉਹ ਸਾਹਮਣੇ ਵੀਹ ਰੁਪਏ ਦੀ ਸੇਲ ਲੱਗੀ ਹੋਈ ਹੈ।
ਓ ਮਾਈ ਗੋਡ, ਵੀਹ ਵੀਹ ਰੁਪਏ ਦੀ।
ਯੈਸ, ਲੈ ਲਾ ਕੁਛ ਲੈਣਾ ਤਾਂ। ਇਹ ਸਾਰਾ ਸਮਾਨ ਵੀਹ ਰੁਪਏ ਪਰ ਪੀਸ ਐਵੇਂ ਹੀ ਹੈ।
ਹਾਂਜੀ।
ਕੁਛ ਆ ਰਿਹਾ ਪਸੰਦ? ਪਾਵਰ ਹਾਊਸ ਰੋਡ ਤੇ ਮੇਲਾ ਲੱਗਿਆ ਸੀ, Mela Jagde jugnu da ਨਾ। ਜਿਹੜੀਆਂ ਸਟਾਲਾਂ ਉੱਥੇ ਲੱਗੀਆਂ ਹੋਈਆਂ ਸੀਗੀਆਂ ਤਕਰੀਬਨ, ਤੇ ਉਹ ਸਾਰੀਆਂ ਹੁਣ ਇੱਧਰ ਆ ਗਈਆਂ, ਤੇ ਉਹੀ ਸਟਾਲਾਂ, ਉਹੀ ਬੰਦੇ ਤੇ ਉਹੀ ਸਮਾਨ ਹੈ ਇੱਥੇ। ਇੱਧਰ ਪਿਆ ਕੰਮ ਦਾ ਸਮਾਨ ਹੈ ਨਾ, ਲਹਿੰਗੇ ਲਹਿੰਗੇ।
ਹੈ ਉਹ ਗਾਣਾ, ਮੈਨੂੰ ਲਹਿੰਗਾ ਲੈ ਦੇ।
ਵਾਹ, ਹੈ ਲੈਣਾ ਲਹਿੰਗਾ? ਦੇਖ ਲਾ, ਹੁਣ ਤਾਂ ਮੌਕਾ।
ਹਾਂ ਨਾ।
ਕਿੰਨੇ ਕਿੰਨੇ ਦਾ ਬ੍ਰਦਰ?
ਲਹਿੰਗੇ ਕੀ ਰੇਟ ਲਾਏ? ਕਿੰਨੇ ਤੋਂ?
ਪੰਦਰਾਂ ਸੌ ਤੋਂ ਸਟਾਰਟਿੰਗ ਹੈ ਲਹਿੰਗੇ ਦੀ, ਸਟਾਰਟਿੰਗ ਹੈਗੀ ਜੀ ਪੰਦਰਾਂ ਸੌ ਤੋਂ, ਤੇ ਜਿਹੜਾ ਥੱਲੇ ਪਏ ਆ ਇਹ ਹੈਗੇ ਛੇ ਛੇ।
ਨਾ, ਉਹ ਜਿਹੜੇ ਅੰਦਰ ਹੈ ਗਾਊਨ ਉਹ ਵਾਲੇ।
ਹਾਂ, ਤੇ ਜਿਹੜਾ ਫਰੰਟ ਤੇ ਪਏ ਆ ਛੇ ਛੇ ਹਜ਼ਾਰ ਰੁਪਏ ਦੇ। ਲਹਿੰਗੇ ਵਾਲੇ ਕੋਲ ਗੱਲ ਬਣੀ ਨਹੀਂ ਨਾ, ਮੈਂ ਬਾਹਲੇ ਮਹਿੰਗੇ ਦੇ ਰਿਹਾ ਸਮਾਨ।
ਫਿਨਿਸ਼ਿੰਗ ਜੀ ਹੈ ਨਹੀਂ ਕਿ ਇੰਨੀ ਵਧੀਆ ਜਿਹੀ ਨਹੀਂ ਲੱਗ ਰਹੇਗੀ ਕਿ
ਚੱਲ ਮੇਲਿਆਂ 'ਚ ਫਿਰ ਇਹੋ ਜਿਹਾ ਸਮਾਨ ਹੀ ਮਿਲਦਾ। ਤੇ ਇੱਧਰ ਹੈਗਾ ਜੀ ਸੈਲਫੀ ਪੁਆਇੰਟ, ਤੇ ਉਹ ਘੁੰਮਦਾ ਹੁੰਦਾ ਚੱਕਰਾਇਆ ਤੇ ਵਿੱਚ ਮੋਬਾਈਲ ਲਾ ਕੇ ਆਪਦੀ ਵੀਡੀਓ ਸ਼ੂਟ ਸ਼ੂਟ ਕਰ ਸਕਦੇ ਹੋ। ਇੱਧਰ ਸਾਰੇ ਪਏ ਜੀ ਗਲੀਚੇ ਵਗੈਰਾ,
ਮੈਟ ਪਏ, ਮੈਟ।
ਮੈਟ, ਗਲੀਚੇ।
ਕਿੰਨੇ ਕਿੰਨੇ ਦੇ ਮੈਟ ਹੈ? ਤਿੰਨ ਸੌ ਕੇ ਦੋ ਪੀਸ ਹੈ।
ਕਿੰਨੇ ਦੇ?
ਤਿੰਨ ਸੌ ਦੇ ਦੋ।
ਗਲੀਚਿਆਂ ਦੀ ਬਹੁਤ ਵੈਰਾਈਟੀ ਹੈ। ਇਹ ਜੋ ਭਾਈ ਦਿਖਾ ਰਿਹਾ ਹੁਣ, ਇਹ ਸਾਢੇ ਨੌ ਸੌ ਰੁਪਏ ਦਾ ਕਹਿ ਰਿਹਾ। ਤੇ ਇੱਧਰ ਵੀ ਬਹੁਤ ਤਰ੍ਹਾਂ ਦੇ ਪਏ ਆ।
ਇੱਧਰ ਵੀ ਬਹੁਤ ਸੋਹਣੇ ਸੋਹਣੇ ਹੈ ਨੀਚੇ ਦਾ। ਆ ਵੀ ਬਹੁਤ ਸੋਹਣੇ ਹੈ।
ਅਮਰਤ ਦਾ ਜੀ ਕਰ ਪਿਆ, ਕਹਿੰਦੀ ਇਹ ਬੇਲ ਬੇਲਪੂਰੀ ਖਾ ਲਈਏ, ਤੇ ਹੁਣ ਆ ਗਏ ਆ, ਬਣਵਾ ਲਈਏ ਸਪੈਸ਼ਲ।
ਬੇਲਪੂਰੀ ਤੇ।
ਬਸ ਲੈ ਕਰੀਏ ਚੈੱਕ ਕਿਵੇਂ ਦੀ ਬਣੀ ਹੈ ਵੇਖ ਖਾ ਕੇ।
ਹਾਂਜੀ, ਆ ਗਈ ਸਾਡੀ ਬੇਲਪੂਰੀ, ਹੁਣ ਅਸੀਂ ਖਾਂਦੇ ਆ, ਹਨਾ।
ਤੇ ਲਓ ਜੀ, ਜਿਵੇਂ ਜਿਵੇਂ ਸ਼ਾਮ ਹੋ ਗਈ ਹੈ ਤੇ ਉਵੇਂ ਉਵੇਂ ਲਾਈਟਾਂ ਜਗ ਪਈਆਂ ਮੇਲੇ ਦੇ ਵਿੱਚ, ਤੇ ਮੇਲਾ ਸੋਹਣਾ ਲੱਗਣ ਲੱਗ ਪਿਆ। ਮਾਹੌਲ ਮਾੜਾ ਮਾੜਾ ਚੰਗਾ ਲੱਗਣ ਲੱਗ ਪਿਆ ਲਾਈਟਾਂ ਨਾਲ। ਭਾਈ ਆਪਾਂ ਐਂਟਰੀ ਪੁਆਇੰਟ ਦੇਖ ਕੇ ਆਉਣੇ ਆ, ਆ ਜਾ।
ਆਹ ਆ ਗਿਆ ਜੀ ਐਂਟਰੀ ਪੁਆਇੰਟ, ਤੇ ਹੁਣ ਪੂਰਾ ਸੋਹਣਾ ਲੱਗ ਰਿਹਾ ਲਾਈਟਾਂ ਨਾਲ। ਮੈਂ ਅਮਰਤ ਨੂੰ ਕਿਹਾ ਹੁਣ ਐਂਟਰੀ ਦੁਬਾਰੇ ਕਰ, ਪਹਿਲਾਂ ਰਹਿ ਗਈ ਸੀਗੀ। ਯੈਸ, ਹੁਣ ਆ ਜਾ। ਠੀਕ ਹੈ,
ਪੂਰਾ ਵਧੀਆ ਕਿ ਇਹਦੀ ਮੂੰਹ ਕਿੱਧਰ ਗਿਆ ਤੇ ਲੈਂਦਾ, ਇਹਦਾ ਮੂੰਹ ਕਿੱਧਰ ਗਿਆ?
ਇਹ ਤਾਂ ਆਪਾਂ ਨੂੰ ਪਹਿਲਾਂ ਮਿਲ ਗਏ ਸੀ। ਹੈ ਮੂੰਹ ਇਹਦਾ ਛੁੱਟੀ ਤੇ ਆ।
ਛੁੱਟੀ ਤੇ ਆ।
ਹੁਣ ਚੱਲੇ ਆ ਜੀ ਅਸੀਂ ਝੂਲਿਆਂ ਵਾਲੇ ਪਾਸੇ। ਇਹ ਜੀ ਕੀਤਾ ਝੂਟੇ ਲਵਾਂਗੇ ਝੂਲਿਆਂ ਤੇ। ਲੈ ਲਿਆ ਕਿਸ਼ਤੀ ਤੇ ਕਿ ਚੰਡੋਲ ਤੇ ਬਹਿਣਾ ਹੈ?
ਦੇਖ ਲਓ ਲੈਣੇ ਆ ਤੇ ਵੈਸੇ ਤਾਂ ਮਨ ਜਿਹਾ ਤਾਂ ਹੈ ਨੀ ਗਾ। ਬੱਚੇ ਆਏ ਨਹੀਂ, ਬੱਚੇ ਤੋਂ ਬਿਨਾਂ ਜੀ ਨਹੀਂ ਕਰਦਾ ਝੂਟੇ ਲੈਣ ਨੂੰ।
ਜੇ ਵਿੱਚ ਬਹਿ ਗਏ ਇੱਕ ਵਾਰੀ ਝੂਲੇ ਤੇ ਆਪਣੇ ਆਪ ਜੀ ਕਰ ਪਊਗਾ ਜਦੋਂ ਚੱਲ ਪਿਆ ਝੂਲਾ।
ਅੱਛਾ ਦੇਖ ਲਓ,
ਤੇ ਲੋ ਜੀ ਆਪਾਂ ਕਿਸ਼ਤੀ ਤੇ ਲੈਣ ਲੱਗੇ ਝੂਟੇ, ਟਿਕਟਾਂ ਲੈ ਲਈਆਂ ਜੀ ਦੋ, ਸੱਤਰ ਰੁਪਏ ਟਿਕਟ ਇਹਨਾਂ ਦੀ। ਠੀਕ ਹੈ, ਰੈਡੀ ਆ ਰਾਈਡ ਲਈ? ਹੈਂ,
ਰੈਡੀ ਆ ਹੁਣ ਪਤਾ।
ਕੁਛ ਨਹੀਂ ਹੁੰਦਾ, ਸਹੀ ਹੈ, ਬਥੇਰੀ ਵਾਰ ਝੂਟੇ ਲਏ ਆ, ਆਪਾਂ ਕਿਹੜਾ ਪਹਿਲੀ ਵਾਰ ਲੈਣ ਲੱਗੇ ਆ। ਹੈਂ,
ਹਾਂ ਵੈਸੇ ਕਿੰਨੇ ਵਾਰੀ ਲਏ ਹੋਏ ਆ।
ਹਾਂ, ਇਹਨੇ ਲਾਟਾਂ ਲੂਟਾਂ ਲਾ ਕੇ ਆ ਪੂਰਾ ਸੋਹਣਾ ਮਾਹੌਲ ਬਣਾਇਆ ਹੋਇਆ ਕਿਸ਼ਤੀ ਦਾ। ਇਹ ਤਾਂ ਠੀਕ ਚੱਲ ਰਿਹਾ, ਇਹ ਤਾਂ ਸਲੋ ਸਲੋ ਹੈ।
ਇਹਦੇ ਤੇ ਇਹਦੇ ਤੇਜ਼ ਹੋਊਗੀ, ਹੁਣ ਹੋ ਰਹੀ ਹੈ।
ਆ ਹਾ ਹਾ ਹਾ, ਹੁਣ ਆਇਆ ਨਜ਼ਾਰਾ ਜਾ।
ਉਹ
ਆ ਹਾ ਹਾ ਹਾ,
ਸਹੀ ਗੱਲ ਆ। ਹੁਣ ਤਾਂ ਜਮਾਂ ਜਿਹੜੇ ਟੌਪ ਤੇ ਆ ਨਾ, ਉਹ ਤੇ ਜਮਾਂ ਟੌਪ ਤੇ ਹੋ ਗਏ।
ਜੇ ਮੈਂ ਇਕੱਲਾ ਹੁੰਦਾ ਨਾ, ਜਮਾਂ ਟੌਪ ਤੇ ਬੈਠਣਾ ਸੀ ਕਿਸ਼ਤੀ।
ਹਾਂ
ਐਵੇਂ ਲੱਗਦਾ ਜਿਵੇਂ ਦਿਲ ਬਾਹਰ ਆ ਰਿਹਾ।
ਹਾਂ
ਵਾਹ ਜੀ ਵਾਹ, ਬਹੁਤ ਵਧੀਆ।
ਹਾਂ
ਆ ਸਾਡੇ ਪਿੱਛੇ ਬੈਠੇ ਆ ਕਈ ਪਿਓਰ ਹੈ ਜਵਾਨੀ ਦੇ ਜੋਸ਼ ਨਾਲ ਉੱਤੇ ਚੜ੍ਹ ਕੇ ਬੈਠੇ ਆ।
ਹਾਂ, ਸਹੀ ਗੱਲ ਹੈ,
ਇਹ ਲੱਗਦਾ ਨਾ ਕਿਸ਼ਤੀ ਵਾਲਾ ਵਿਹਲਾ, ਗਾਹ ਘੱਟ ਆ ਰਿਹਾ ਤੇ ਰੋਕਣ ਦਾ ਨਾਂ ਨਹੀਂ ਲੈ ਰਿਹਾ, ਫਿਰ ਤੇਜ਼ ਕਰਤੀ ਇਹਨੇ।
ਸਹੀ ਗੱਲ ਹੈ, ਫਿਰ ਤੇਜ਼ ਕਰਤੀ ਹੈ। ਹਾਂ
ਕੀ ਝੂਟਾ।
ਹਾਂ ਵਧੀਆ ਸੀ।
ਲਓ ਜੀ ਇੱਧਰ ਵੀ ਆ ਗਿਆ ਗੇਮਿੰਗ ਜ਼ੋਨ। ਚਾਹੀਦਾ ਕੋਈ ਸਾਬਣ ਸੁਬਣ, ਕੋਈ ਬਿਸਕੁਟ ਦਾ ਪੈਕਟ?
ਨਾ ਉਧਰ ਦੇਖੋ ਪੰਜਾਹ ਦੀ ਗੁੱਟੀ ਹੈ।
ਪੰਜਾਹ ਦੀ ਗੁੱਟੀ ਨਹੀਂ, ਪੰਜਾਹ ਰੁਪਏ ਦਾ ਨੋਟ ਹੈ ਇਕੱਲਾ।
ਬੰਨ ਕੇ ਐਵੇਂ ਰੱਖਿਆ ਜਿਵੇਂ ਗੁੱਟੀ ਹੁੰਦੀ ਆ।
ਪੂਰੇ ਬਣਾ ਛੱਡਿਆ ਅਗਲੇ ਨੂੰ ਉਹ ਕਰਨ ਵਾਸਤੇ ਨਾ ਸਸਪੈਂਸ ਪਾਉਂਦੇ ਨਾ ਵੀ ਗੁੱਟੀ ਆ ਪੰਜਾਹ ਰੁਪਏ ਦੀ, ਪੂਰਾ ਉਹਨੂੰ ਕੀਤਾ ਹੋਇਆ।
ਕਰੀਏ ਟਰਾਈ, ਦੇਖ ਲਈਏ।
ਕੋਈ ਜਾਲੀ ਜਿਹਾ ਸਮਾਨ ਹੈ, ਕੋਈ ਫਾਇਦਾ ਨਹੀਂ ਹੈਗਾ।
ਜਾਲੀ ਸਮਾਨ ਦਾ ਹੈਗਾ, ਐਵੇਂ ਕੋਲਗੇਟ ਪਈ ਦਸ ਰੁਪਏ ਵਾਲੀ ਹੈ। ਗਲਾਸ ਸਿੱਟ ਦੋ ਤੇ ਇਨਾਮ ਦਿੱਤਾ ਜਾਊਗਾ। ਕਿੰਨੇ ਰੁਪਏ ਇਨਾਮ ਹੈ ਵੀਰੇ?
ਵੱਡੇ ਵੀਰ ਪੰਜਾਹ ਰੁਪਏ ਦੀ ਇੱਕ ਬੋਲ ਜੇ, ਇੱਕ ਬੋਲ 'ਚ ਪੰਜ ਗਲਾਸ ਸੁੱਟੋ, ਤਿੰਨ ਸੌ ਰੁਪਏ ਨਾਲ।
ਇੱਕ ਬੋਲ 'ਚ ਪੰਜ ਗਲਾਸ ਸਿੱਟਣੇ, ਤਿੰਨ ਸੌ ਰੁਪਏ ਇਨਾਮ। ਠੀਕ ਹੈ। ਤੇ ਇੱਕ ਇੱਧਰ ਆ ਗਈ ਨੰਬਰਾਂ ਵਾਲੀ ਗੇਮ, ਇਹ ਅਸੀਂ ਬਹੁਤ ਵਾਰ ਖੇਡੀ ਹੈ ਨਾ।
ਇਹਦੇ ਇਹਦੇ ਚ ਸਾਨੂੰ ਕਦੀ ਕੁਛ ਨਹੀਂ ਮਿਲਿਆ।
ਕਰ ਲਈਏ ਟਰਾਈ ਇੱਕ ਵਾਰੀ ਹੋਰ? ਐ ਕੀ ਪਤਾ ਜਵਾਕਾਂ ਦੀ ਕਿਸਮਤ ਕੁਛ ਨਾ ਕੁਛ ਨਿਕਲ ਆਵੇ। ਹੈਂ
ਦੇਖ ਲਓ, ਕਰਨਾ ਇਹਦਾ ਟਰਾਈ।
ਹਾਂ, ਲੈ ਅਮਰ ਤੂੰ ਕਰ ਟਰਾਈ।
ਬਣਾਉਣੇ ਕਿੰਨੇ ਕਿੰਨੇ ਆ।
ਦੇਖਦੇ ਨਾ ਸਾਹਮਣੇ ਨੰਬਰ ਲਿਖੇ ਹੋਏ ਆ, ਜੋ ਆ ਜੋੜ ਆਊਗਾ ਤੇ ਉਹੀ ਇਨਾਮ ਮਿਲ ਜੂਗਾ। ਅੱਛਾ, ਟੀਵੀ ਆ, ਟੀਵੀ ਵੀ ਇਨਾਮ ਚ ਦਓਗੇ? ਅੱਛਾ, ਛੱਤੀ ਨੰਬਰ, ਠੀਕ ਹੈ।
ਓ
ਲੈ ਛੇ ਦੇ ਛੇ ਚ ਪਾ ਦੇ, ਟੀਵੀ ਤੇਰਾ ਯਾਰ। ਠੀਕ ਹੈ, ਟੀਵੀ ਤੇਰਾ।
ਅੱਛਾ, ਟੀਵੀ ਮੇਰਾ। ਚਲੋ
ਛੇ ਵਾਲੇ ਪਾਸੇ ਪਾ ਯਾਰ। ਕਿੰਨੇ ਹੋ ਗਏ?
ਪੰਜ ਕਿੰਨੇ ਹੋ ਗਏ?
ਤਿੰਨ ਤੇ ਤਿੰਨ ਛੇ, ਛੇ ਤੇ ਦੋ ਅੱਠ, ਅੱਠ ਤੇ ਪੰਜ ਤੇਰਾਂ, ਤੇਰਾਂ ਤੇ ਚਾਰ ਸਤਾਰਾਂ ਹੋ ਗਏ ਯਾਰ।
ਗਿਆਰਾਂ, ਗਿਆਰਾਂ ਤੇ ਸਤਾਰਾਂ ਹੋ ਗਏ, ਸਤਾਰਾਂ। ਹੁਣ ਇੱਕ ਰਹਿ ਗਈ ਹੈ, ਉਹ ਹੀ ਪੁੱਛੀਏ
ਸਤਾਰਾਂ ਤੇ ਕੋਈ ਇਨਾਮ ਨਹੀਂਗਾ। ਇੱਕ ਬੋਲ ਰਹਿ ਗਈ, ਇਹ ਵੀ ਪਾ ਦੇ, ਜਾਂ ਦੋ ਤੇ ਪਾ ਦੇ। ਦੋ ਤੇ ਪਊਗਾ, ਦੋ ਤੇ ਪਾ ਕੇ ਦੇਖ ਲਾ।
ਦੋ ਤੇ ਹੀ ਪੈਣਾ ਹੁਣ, ਦੋ ਤੇ ਕਿੱਧਰ? ਇਹ ਇੱਕ ਮਿੰਟ,
पाँच दो सात चार ग्यारह सतारह, दो नंबर देखो उन्नीस नंबर है, सतारह दो उन्नीस, दो नंबर पाओ।
ਸਤਾਰਾਂ ਤੇ ਤਿੰਨ ਵੀਹ, ਵੀਹ ਤੇ ਕੁਝ ਵੀ ਨਹੀਂਗਾ, ਬਸ ਟੈਂ ਟੈਂ ਫਿਸ਼ ਹੋ ਗਈ ਹੈ।
ਮੈਂ ਕਿਹਾ ਸੀਗਾ ਤੁਸੀਂ ਪਾਓ।
ਐਵੇਂ ਕਹਿੰਦੇ ਹੁੰਦੇ ਬਾਅਦ ਚ, ਜੇ ਨਿਕਲੇ ਹੁੰਦਾ ਇਨਾਮ ਫਿਰ ਤੂੰ ਕਹਿਣਾ ਸੀ ਹਾਂ ਵੀ ਮੈਂ ਕੱਢਤਾ। ਫਿਰ ਇੱਕ ਲੱਗੀ ਹੋਈ ਦੀ ਕਿਤਾਬਾਂ ਦੀ ਸਟਾਲ। ਕਿਤਾਬ ਅਜੇ ਅਸੀਂ ਪਹਿਲਾਂ ਲੈ ਗਏ ਸੀਗੇ ਨਾ, ਉਹ ਨਹੀਂ ਪੜ੍ਹੀਆਂ ਗਈਆਂ ਅਜੇ, ਤੇ ਪਹਿਲਾਂ ਪੜ੍ਹ ਕੇ ਫਿਰ ਹੀ ਲੈ ਕੇ ਜਾਵਾਂਗੇ। ਕਾਫੀ ਕਿਤਾਬਾਂ ਪਈਆਂ ਨੇ ਵੰਨ ਸਵੰਨੀਆਂ, ਬਹੁਤ ਸੋਹਣੀਆਂ ਸੋਹਣੀਆਂ ਕਿਤਾਬਾਂ। ਤੇ ਲਓ ਜੀ, ਆ ਰਾਤ ਦਾ ਮਾਹੌਲ ਬਣ ਗਿਆ ਮੇਲੇ ਦਾ ਵਧੀਆ। ਲੈਟ ਵੈਸੇ ਮੇਲਾ ਲਾਈਟਾਂ ਨਾਲ ਹੀ ਸੋਹਣਾ ਲੱਗਦਾ, ਰੰਗ ਬਿਰੰਗੀਆਂ ਲਾਈਟਾਂ ਜਗਦੀਆਂ ਹੁਣ ਤਾਂ। ਇੱਧਰ ਇੱਕ ਟ੍ਰੇਨ ਬਣਾਈ ਹੋਈ ਹੈ, ਟ੍ਰੇਨ ਦਾ ਇੰਜਣ। ਕੁਝ ਖਾ ਲਈਏ ਮਾੜਾ ਜਿਹਾ ਹੋਰ?
ਖਾ ਲੈਣੇ, ਭੁੱਖ ਲੱਗੀ ਤੁਹਾਨੂੰ?
ਚਲ ਆਪਾਂ ਸਵੀਟ ਕਾਰਨ ਖਾਂਦੇ ਆ। ਛਕੋ ਸਵੀਟ ਕਾਰਨ।
ਲਿਆਓ।
ਤੇ ਜਦੋਂ ਚਾਨਣੇ ਆਏ ਸੀ ਨਾ, ਤੇ ਉਦੋਂ ਕੁਝ ਨਹੀਂ ਪਤਾ ਲੱਗ ਰਿਹਾ ਸੀ ਵੀ ਇਹ ਕੀ ਚੀਜ਼ਾਂ ਨਾ, ਤੇ ਹੁਣ ਲਾਈਟਾਂ ਚੱਲ ਗਈਆਂ, ਮੈਂ ਲਾਈਟਾਂ ਚੱਲ ਪਈਆਂ ਇਹਨਾਂ ਦੇ ਵਿੱਚ, ਫਿਰ ਪਤਾ ਲੱਗਿਆ ਵੀ ਇਹ ਹੈ ਕੀ ਚੀਜ਼ਾਂ।
ਵਧੀਆ ਸੈਲਫੀ ਪੁਆਇੰਟ ਤੇ ਬਣੇ ਹੋਏ ਆ।
ਹੂੰ ਆਹ ਬੋਤਲ ਹੈ ਤੇ ਨਾਲ ਪਿਆਲਾ ਬਣਾਇਆ ਹੋਇਆ ਹਨਾ, ਕੋਈ ਪਿਆਲੇ ਦੇ ਵਿੱਚ ਪੈ ਰਿਹਾ ਕੁਛ।
ਹੂੰ
ਤੇ ਇੱਧਰ ਇੱਕ ਹੱਟ ਜੀ ਬਣਾਈ ਹੋਈ ਹੈ ਬਹੁਤ ਸੋਹਣੀ। ਚੰਨ ਤੇ ਲੈ ਕੇ ਜਾਵਾਂ?
ਚਲੋ ਚੰਦ ਤੇ ਲੈ ਜਾਓ, ਅੱਜ ਤਾਂ ਤੁਹਾਡੇ ਹੱਥ ਹੈ, ਜਿੱਥੇ ਮਰਜ਼ੀ ਲੈ ਆਇਓ, ਉੱਥੇ ਹੀ ਚਲੇ ਜਾਓ।
ਹਾਂ, ਕੋਈ ਬਾਹਲੀ ਦੂਰ ਨਹੀਂ ਗਾ, ਦੇਖ ਚੰਨ ਵੀ ਬਣਿਆ ਹੋਇਆ ਇੱਧਰ।
ਅੱਛਾ ਅੱਛਾ, ਤੁਸੀਂ ਇੱਥੇ ਹੀ ਲੈ ਗਏ। ਹਾਂ, ਮੈਨੂੰ ਐਂ ਹੀ ਦਿਖਾਉਣਾ ਹੈ। ਪਹਿਲਾਂ ਤੁਸੀਂ ਮੈਨੂੰ ਜਹਾਜ਼ ਤੇ ਐਂ ਹੀ ਝੂਟਾ ਦਵਾਤਾ ਨਾ, ਹੁਣ ਏਦਾਂ ਹੀ ਚੰਦ ਤੇ ਲੈ ਜਾਓਗੇ ਮੈਨੂੰ।
ਦੇਖ ਲਾ, ਚੰਨ ਤੇ ਬਿਠਾ ਕੇ ਤੇਰੀ ਫੋਟੋ ਖਿੱਚ ਦਿੰਦਾ ਮੈਂ।
ਅੱਛਾ
ਹੂੰ ਤੇ ਇੱਧਰ ਇੱਕ ਕਲਾਕਾਰ ਆਪਦੀ ਕਲਾਕਾਰੀ ਵਿਖਾ ਰਿਹਾ, ਲਾਈਵ ਗਿਟਾਰ ਤੇ ਗਾਣਾ ਗਾ ਰਿਹਾ ਮੁੰਡਾ। ਇਹ ਕਿ ਹੋਰ ਮੇਲਾ ਵੇਖਣਾ?
ਚੱਲਦੇ ਆ ਜੀ, ਠੰਡ ਹੋ ਗਈ ਆ ਹੁਣ, ਘਰੇ ਚੱਲੀਏ ਹੁਣ ਆਪਾਂ, ਬੱਚੇ ਉਡੀਕਦੇ ਹੋਣਗੇ ਆਪਾਂ ਨੂੰ।
ਐਸੇ ਨਾ ਅਸੀਂ ਦੋ ਤਿੰਨ ਗੇੜੇ ਕੱਢ ਲਏ ਮੇਲੇ ਦੇ ਨਾਲ, ਘੁੰਮ ਘੁੰਮ ਕੇ ਅਸੀਂ ਉਹਨਾਂ ਦੁਕਾਨਾਂ ਅੱਗੇ ਆ ਜਾਂਦੇ ਆ।
ਸਹੀ ਹੈ।
ਜਹਾਜ਼ ਦੇ ਵਿੱਚ ਦੀ ਜਾਣਾ ਕਿ ਇੱਧਰ ਦੀ ਟਾਵਰਾਂ ਵਿੱਚ ਦੀ ਜਾਣਾ ਹੁਣ?
ਨਹੀਂ, ਆਪਾਂ ਟਾਵਰਾਂ ਵਿੱਚ ਦੀ ਚਲੇ ਜਾਵਾਂਗੇ, ਮੈਂ ਨਹੀਂ ਜਹਾਜ਼ ਵਿੱਚ ਦੀ ਜਾਣਾ
ਠੀਕ ਆ,
ਆਪਾਂ।
ਚਲੋ ਮੇਲਾ ਬਥੇਰਾ ਘੁੰਮ ਲਿਆ ਜੀ, ਹੁਣ ਮੇਲੇ ਨੂੰ ਕਰੀਏ ਅਲਵਿਦਾ ਤੇ ਚੱਲੀਏ ਬਾਹਰ ਨੂੰ। ਆਪਾਂ ਤਾਂ ਲੈ ਆਈਫਲ ਟਾਵਰ ਕੋਲ ਪਹੁੰਚ ਗਏ ਆ ਬਾਹਰ।
ਵਾਹ, ਹਾਂ, ਅੱਜ ਤਾਂ ਤੁਸੀਂ ਸਾਰਾ ਕੁਝ ਘੁਮਾ ਦੇਣਾ ਮੈਨੂੰ।
ਹੈਂ, ਆਹ ਦੇਖ ਲੈ, ਜਦੋਂ ਆਏ ਸੀਗੇ ਉਦੋਂ ਨਹੀਂ ਗੱਲ ਬਣੀ ਸੀਗੀ, ਤੇ ਹੁਣ ਦੇਖ ਇੱਧਰ ਰੰਗ ਬਰੰਗਾ ਆਈਫਲ ਟਾਵਰ ਹੈ ਨਾ, ਸੋਹਣੀ ਚੀਜ਼। ਮੇਲਾ ਵੇਖ ਕੇ ਅਸੀਂ ਆ ਗਏ ਹਾਂ ਜੀ ਬਾਹਰ, ਤੇ ਕੁੱਲ ਮਿਲਾ ਕੇ ਠੀਕ ਸੀਗਾ, ਤੇ ਥੋੜਾ ਜਿਹਾ ਘੁੰਮ ਫਿਰ ਲਿਆ, ਖਾ ਪੀ ਲਿਆ ਤੇ ਥੋੜੀ ਜਿਹੀ ਸ਼ਾਪਿੰਗ ਕਰ ਲਈ ਹੈਗੀ ਹੈ। ਤੇ ਹੁਣ ਚੱਲਦੇ ਹਾਂ ਘਰਾਂ ਨੂੰ। ਤੇ ਮੇਲਾ ਲੱਗਿਆ ਹੋਇਆ ਜੀ, ਜਿਵੇਂ ਤੁਹਾਨੂੰ ਸ਼ੁਰੂ ਵੀਡੀਓ ਦੇ ਸ਼ੁਰੂ 'ਚ ਦੱਸਿਆ ਸੀ ਨਾ, ਰੋਜ਼ ਗਾਰਡਨ ਦੇ ਬਿਲਕੁਲ ਨੇੜੇ, ਤੇ ਜੋ ਖਾਲੀ ਜਗ੍ਹਾ ਪਈ ਹੋਈ ਉੱਥੇ ਲੱਗਿਆ ਹੋਇਆ। ਤੇ ਇਹ ਹੈਗਾ ਜੀ ਇੱਕ ਜਨਵਰੀ ਤੱਕ, ਤੇ ਤੁਸੀਂ ਕਦੇ ਵੀ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਠੀਕ ਆ, ਮਾਹੌਲ ਵਧੀਆ ਹੈ।
ਤੁਹਾਨੂੰ ਸਾਡੇ ਮੇਲੇ ਦੀ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।